ਲੈ ਵੀ ਕਿਸਾਨ ਵੀਰੋ, ਤੁਹਾਡੇ ਲਈ ਟਰੈਕਟਰ ਲੈ ਕੇ ਆਏ ਆਂ। ਟਰੈਕਟਰ ਹਰੇਕ ਪ੍ਰਕਾਰ ਦਾ ਤੁਹਾਨੂੰ ਮਿਲ ਜੂ ਇੱਥੋਂ ਬਾਈ ਹੁਣਾਂ ਕੋਲੋਂ। ਬਾਕੀ ਨੰਬਰ ਵਗੈਰਾ ਬਕਾਇਦਾ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ। ਤੇ ਇੱਧਰ ਗੱਲ ਕਰਦੇ ਹਾਂ ਪਹਿਲਾਂ ਆਪਾਂ 855 ਦੀ। ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਮਾਂ ਨਵਾਂ ਟਰੈਕਟਰ ਆਣਾ ਤਾਂ ਜੀ?
ਜਮਾਂ ਨਵਾਂ ਟਰੈਕਟਰ ਆ ਵੀਰੇ, 100 ਘੰਟਾ ਚੱਲ ਗਿਆ, 23 ਮਾਡਲ ਆ।
23 ਮਾਡਲ ਟਰੈਕਟਰ ਆ।
ਨਗਦ ਕੈਸ਼ ਦਾ।
ਨਗਦ ਕੈਸ਼ ਦਾ। ਤੇ ਲੋਕਲ ਨੰਬਰ ਹੀ ਆ?
ਹਾਂ ਹਾਂ ਹਾਂ।
ਠੀਕ ਆ। ਤੇ ਇਹਦਾ ਆਪਾਂ ਕਹਿ ਦਈਏ ਵੀ ਡਿਮਾਂਡ ਕੀ ਰੱਖੀ 23 ਮਾਡਲ ਦੀ, ਜਮਾਂ ਨਵੇਂ ਦੀ?
ਕੁਛ ਮਰਜੀ, 8 ਲੱਖ ਦਾ ਟਰੈਕਟਰ ਦੇਣਾ ਵੀਰੇ।
8 ਲੱਖ ਦਾ ਦੇਣਾਗਾ। ਠੀਕ ਆ। ਤੇ ਫਿਰ ਇਹ ਜਿਵੇਂ ਕਹਿ ਦਈਏ ਵੀ ਜਮਾਂ ਨਵਾਂ ਟਰੈਕਟਰ ਇਹ ਸੇਲ ਲਈ ਕਿਵੇਂ ਆ ਗਿਆ ਆਪਣੇ ਕੋਲੇ?
ਸੇਲ ਲਈ ਵੀਰੇ, ਇਹ 4x4 tractor ਲੈ ਗਏ ਬੰਦੇ ਆਪਾਂ।
ਠੀਕ ਆ, ਉਹਨਾਂ ਦੇ ਮਨ ਆ ਗਿਆ ਵੀ 4x4 ਲੈਣਾ ਆਪਾਂ ਨੇ। ਠੀਕ ਆ, ਟੂ ਵੀਲ ਤੋਂ। ਠੀਕ ਆ। ਲੈ ਵੀ ਸੱਜਣੋ, 23 ਮਾਡਲ ਆ, 8 ਲੱਖ ਰੁਪਏ ਦਾ ਬਾਈ ਹੁਣੀ ਕਹਿੰਦੇ ਦੇਵਾਂਗੇ। ਬਾਕੀ ਤੁਸੀਂ ਫੋਨ ਤੇ ਕੰਟੈਕਟ ਕਰ ਲਓ ਨਾ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਤੇ ਜਮਾਂ ਨਵਾਂ ਟਰੈਕਟਰ ਆ, ਕਿਸੇ ਪਾਸੇ ਵੀ ਚੌ ਨਹੀਂ ਲੱਗਿਆ ਟਰੈਕਟਰ ਦੇ। ਤੇ ਦੇਖ ਸਕਦੇ ਹੋ, ਇੰਜਨ ਗੇਅਰ ਜਮਾਂ ਸੈੱਟ ਆ ਜੀ।
ਬਾਈ, ਗਾਰੰਟੀ ਹੋਊ ਆਪਣੀ ਸਾਲ ਭਰ ਦੀ।
ਠੀਕ ਹੈ, ਸਾਲ ਭਰ ਦੀ ਗਾਰੰਟੀ ਨਾਲ ਹਰੇਕ ਟਰੈਕਟਰ ਦੀ ਹੋਣਾ ਤਾਂ ਹੀ ਜਮਾਂ ਨਵੇਂ ਨਵੇਂ ਖੜੇ ਨੇ। ਤੇ ਆ ਇਧਰ ਹੋਲੈਂਡ ਆ ਗਿਆ 3702, ਇਹ ਕਿਹੜਾ ਮਾਡਲ ਆਗਾ?
ਇਹ 19 ਮਾਡਲ ਆ ਵੀਰੇ।
ਇਹ 19 ਮਾਡਲ ਆ।
ਇਹ 3702 ਆ, 3 ਸਪੀਡ ਚ ਆ, ਡਿਸਟ੍ਰੀਬਿਊਟਰ ਵਾਲਾ।
ਠੀਕ ਹੈ, ਇਹ ਡਿਸਟ੍ਰੀਬਿਊਟਰ ਦੇ ਵਿੱਚ ਆ ਜਾਂਦਾ ਹੈਗਾ। ਓਕੇ, ਟਾਇਰ ਵਗੈਰਾ ਫਿਰ ਇਹਦੇ?
ਨਾਲ ਦੇ ਆ ਵੀਰੇ, ਨਾਲ।
ਨਾਲ ਦੇ ਨੇ ਇਹਦੇ। ਠੀਕ ਆ। ਤੇ ਉਧਰ ਗਾਹਾਂ ਆ ਗਿਆ ਆਪਣਾ।
ਉਹ 22 ਮਾਡਲ ਆ, 265 ਆ।
265, ਠੀਕ ਆ। ਇਹਦਾ ਆਪਾਂ ਰੇਟ ਨਹੀਂ ਦੱਸਿਆ, ਕਿੰਨਾ ਸੀ?
ਰੇਟ ਇਹਦਾ ਕੁਛ ਮੰਗੀ ਜੀ, 5,85,000 ਦਾ ਦੇ ਦੇ।
585 ਦਾ ਛੱਡ ਦਾਂਗੇ।
ਹਾਂ।
ਠੀਕ ਆ। ਤੇ ਇੱਧਰ ਆ 265।
ਇਹ ਬਰਨਾਲਾ ਨੰਬਰ ਆ, 22 ਮਾਡਲ ਆ ਬਾਈ।
ਇਹ 22 ਮਾਡਲ ਆ।
ਹਾਂ।
ਠੀਕ ਆ। ਇਹਦੇ ਵੀ ਟਾਇਰ ਵਗੈਰਾ ਨਾਲ ਦੇ ਨੇ?
ਸਭ ਕੁਛ ਨਾਲ ਦੀ ਆ ਵੀਰੇ।
ਠੀਕ ਆ। ਡਿਸਟ੍ਰੀਬਿਊਟਰ ਵਗੈਰਾ ਇਹਦੇ?
ਨਹੀਂ, ਇਹਦੇ ਡਿਸਟ੍ਰੀਬਿਊਟਰ ਨਹੀਂ ਆਉਂਦਾ, ਤੇਲ ਬ੍ਰੇਕਾਂ।
ਇਹ ਛੋਟਿਆਂ ਚ ਆ ਜਾਂਦਾ।
ਹਾਂ, ਛੋਟਿਆਂ 'ਚ।
ਠੀਕ ਆ। ਤੇ ਇਹਦੀ ਡਿਮਾਂਡ?
ਇਹ 4.25 ਲੱਖ।
4.25 ਲੱਖ ਰੁਪਏ ਦਾ। ਠੀਕ ਆ। ਤੇ ਇੱਧਰ ਆ 939, ਇਹ ਅਲੱਗ ਜਿਹੇ ਦਾ ਪੀਸ ਆ, ਕਿਵੇਂ ਆ?
ਇਹ ਵਿੱਚ ਕਟਾ ਗਏ ਵੀ ਬੰਦੇ, ਇਹ 8 ਮਾਡਲ ਟਰੈਕਟਰ ਆ।
ਠੀਕ ਆ।
ਹਾਂ, ਇੱਧਰ ਰਾਮਪੁਰੇ ਸਾਈਡ ਦੇ ਬੰਦੇ ਆਪਾਂ ਤੋਂ ਟਰੈਕਟਰ ਹੋਰ ਲੈ ਗਏ, ਵਿੱਚ ਕੱਟਿਆ। ਚਲਾਈ ਚਲੂਈ ਦਾ ਬਾਹਲਾ ਚੰਗਾ, ਟਾਇਰ MRF ਦੇ।
MRF ਦੇ। ਤੇ ਇਹ ਮਤਲਬ ਜਿਵੇਂ ਉਹ 978 ਆਇਆ ਸੀ ਇਹਨਾਂ ਦਾ, ਹਨਾ, ਉਹ ਸੋਧੇ ਚ ਆ।
ਪੀਸ ਹੀ ਹੈ, 44 ਨੂੰ ਵੱਡਾ ਟਰੈਕਟਰ ਇਹ।
ਠੀਕ, ਇਹ 744 ਨੂੰ ਵੱਡਾ ਇਹ।
ਹਾਂ।
ਠੀਕ ਆ।
ਲਿਫਟ ਸਾਰਾ ਕੁਝ ਉਹੀ ਆ, ਡਬਲ ਕਲੱਚ ਆ।
ਡਬਲ ਕਲੱਚ, ਡਬਲ ਕਲੱਚ ਚ ਆ ਜਾਂਦਾ ਇਹ।
ਹਾਂ ਹਾਂ।
ਠੀਕ ਆ, ਲੈ ਫਿਰ ਚਲੋ।
ਕਿਰਲੋਸਕਰ ਦਾ ਇੰਜਨ ਆ ਇਹਦਾ।
ਠੀਕ ਆ, ਕਿਰਲੋਸਕਰ ਦੇ ਇੰਜਨ ਤਾਂ ਮਿੱਤਰੋ। ਤੇ 13 ਦੇ ਟਾਇਰਾਂ ਦੇ ਵਿੱਚ ਨਾ 939 744 ਦੇ ਨਾਲੋਂ ਵਧੀਆ, ਕਹਿੰਦੇ ਵਧੀਆ ਟਰੈਕਟਰ। ਤੇ ਜਿਹੜੇ ਵੀਰ ਨੂੰ ਕੰਮ ਲਈ ਚਾਹੀਦਾ, ਤੇ ਫਿਰ ਇਹਦਾ ਕੀ ਪ੍ਰਾਈਸ ਰੱਖਿਆ ਹੋਇਆ ਹੈਗਾ?
2,35,000 ਦਾ ਟਰੈਕਟਰ ਦੇ ਦੇ ਬਾਈ, ਵਾਹ ਕੇ ਚਲਾ ਕੇ ਜਿੱਥੇ ਮਰਜ਼ੀ ਲੈ ਜਾ, ਆਪਣੀ ਗਾਰੰਟੀ ਉਸੀ ਮਹੀਨੇ
2,35,000 ਦਾ। ਠੀਕ ਆ।
ਮਾਡਲ ਆ।
8 ਮਾਡਲ ਟਰੈਕਟਰ ਆ ਮਿੱਤਰੋ, ਪੰਜਾਬ ਨੰਬਰ ਆ ਹਨਾ। ਤੇ 939 ਸਵਰਾਜ FE, ਜਿਹੜੇ ਵੀਰਾਂ ਨੇ ਚਲਾਇਆ ਉਹਨਾਂ ਨੂੰ ਤਾਂ ਪਤਾ ਹੀ ਹੋਏ ਚੀਜ਼ ਦੇ ਗੁਣਾਂ ਦਾ ਨਾ। ਤੇ ਬਾਕੀ ਇੱਧਰ ਆ ਗਿਆ 855।
ਇਹ 4 ਮਾਡਲ ਟਰੈਕਟਰ ਆ ਵੀਰੇ।
4 ਮਾਡਲ, ਠੀਕ ਆ।
ਪੰਜਾਬ ਨੰਬਰ, ਇੱਥੋਂ ਹੰਡਿਆਏ ਤੋਂ ਹੀ ਲਿਆ, ਆਪਣੇ ਪਿੰਡੋਂ ਹੀ।
ਠੀਕ ਆ, ਇਹ ਹੰਡਿਆਏ ਤੋਂ ਹੀ ਲੈਤਾ ਇਹ।
ਹਾਂਜੀ ਹਾਂਜੀ।
ਠੀਕ ਆ। ਟਾਇਰ ਵਗੈਰਾ ਇਹਦੇ ਵੀ ਵਧੀਆ ਪਏ ਨੇ ਹਨਾ?
ਵਧੀਆ, ਇੰਜਨ ਗੇਅਰ ਦਾ ਵੀ ਬਹੁਤ ਵਧੀਆ ਬਾਈ।
ਬਹੁਤ ਵਧੀਆ ਟਰੈਕਟਰ ਪਿਆ ਜਿਹੜੇ ਨੂੰ 4 ਮਾਡਲ ਚਾਹੀਦਾ ਨਾ।
ਹਾਂ ਹਾਂ ਹਾਂ।
ਠੀਕ ਆ। ਤਾਂ ਇੱਧਰ ਗੱਲ ਕਰੀਏ ਆਪਾਂ ਸੋਨਾਲੀਕਾ ਦੀ।
ਇਹ 21 ਮਾਡਲ ਟਰੈਕਟਰ ਆ ਬਾਈ, ਪੰਜਾਬ ਨੰਬਰ ਇਹ ਵੀ।
ਠੀਕ ਆ।
ਇਹਦੇ ਵੀ ਟਾਇਰ ਵਗੈਰਾ ਬਈ ਨਾਲ ਦੇ ਨੇ?
ਸਾਰੇ ਨਾਲ ਦੇ ਆ, 6-700 ਘੰਟਾ ਚੱਲ ਗਿਆ 21 ਮਾਡਲ ਬਾਈ।
6-700 ਘੰਟਾ ਚੱਲਿਆ ਹੋਇਆ। ਠੀਕ ਆ, ਇਹ ਵੀ ਡਿਸਟ੍ਰੀਬਿਊਟਰ ਵਗੈਰਾ ਡਬਲ ਹੈਗਾ?
ਹਾਂ ਹਾਂ, ਇਹਦੇ ਸਾਈਡ ਕਲੱਚ ਵੀ ਆ ਗਿਆ ਬਾਈ 21 ਦੇ ਵਿੱਚ।
ਠੀਕ ਆ। ਕਿਵੇਂ?
PTO clutch ਇਹਦੇ ਅਲੱਗ ਤੋਂ ਹੀ ਆ ਗਿਆ, ਜਿਵੇਂ ਸਵਰਾਜ ਦੇ 19 ਚ ਆਇਆ ਸੀ।
ਠੀਕ ਆ।
ਇਹਦੇ ਵੀ ਅਲੱਗ ਆ ਗਿਆ।
ਅੱਛਾ, ਆਹ ਕਲੱਚ ਇਹਦੇ ਅਲੱਗ ਤੋਂ ਆ ਗਿਆ। ਠੀਕ ਆ, ਜਿਹੜਾ ਆਪਣਾ PTO ਚੇਂਜਰ ਵਾਲਾ ਸਪੀਡਾਂ ਦੇ ਵਿੱਚ ਆ, ਓਨਾ ਹੀ ਮੂਹਰ ਨੂੰ ਓਨਾ ਹੀ ਮਗਰ ਨੂੰ ਭੱਜਦਾ ਇਹ।
ਵਾਲਾ ਸਪੀਡਾਂ ਦੇ ਵਿੱਚ ਆ ਬਾਈ। ਹਾਂਜੀ ਹਾਂਜੀ।
ਠੀਕ ਆ, ਇਹਦੀ ਡਿਮਾਂਡ ਕੀ ਹੈਗੀ?
ਇਹ ਦੇਣਾ ਆਪਾਂ 6.5 ਲੱਖ ਦਾ ਬਾਈ।
6.5 ਲੱਖ ਰੁਪਏ ਦਾ। ਲੈ ਮਿੱਤਰੋ, ਫੋਨ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਕੰਟੈਕਟ ਕਰ ਲਿਓ ਹਨਾ। ਤੇ ਇਹ ਵੀ ਨਾਲ ਦੇ ਟਾਇਰਾਂ 'ਚ ਹੀ ਆ?
ਨਾਲ ਦੇ ਟਾਇਰਾਂ 'ਚ ਵੀਰੇ।
ਪੰਜਾਬ ਨੰਬਰ?
ਪੰਜਾਬ, ਪਹਿਲੀ ਪਾਰਟੀ।
ਠੀਕ ਆ, ਤੇ ਇੱਧਰ ਗੱਲ 21 ਮਾਡਲ 265 DI।
21 ਮਾਡਲ ਆ।
ਜੇ ਆਪਾਂ ਤੁਹਾਨੂੰ ਦੱਸਿਆ ਨਾ, ਹਰੇਕ ਪ੍ਰਕਾਰ ਦਾ ਟਰੈਕਟਰ ਤੁਹਾਨੂੰ ਇੱਥੋਂ ਮਿਲ ਜੂ ਬਾਈ ਹੁਣਾਂ ਕੋਲੋਂ। ਫੋਨ ਚੱਕ ਕੇ ਬਸ ਕਾਲ ਕਰ ਲਓ, ਓਕੇ ਨਾ?
ਹਾਂਜੀ ਹਾਂਜੀ।
ਤੇ ਇਹ 21 ਮਾਡਲ ਆ, ਇਹਦੇ ਵੀ ਟਾਇਰ ਵਗੈਰਾ ਨਾਲ ਦੇ ਨੇ?
ਇਹਦੇ ਨਾਲ ਦੇ ਟਾਇਰ ਆ ਵੀਰੇ, 600 ਘੰਟਾ ਓਰੀਜਨਲ ਚੱਲ ਗਿਆ। ਜਿਹੜੀਆਂ ਰਿੰਬਾਂ 'ਚ ਚਿੱਟਾਂ ਚੁੱਟਾਂ ਨਾਲ ਦੀਆਂ ਉਵੇਂ ਹੀ ਪਈਆਂ ਨੇਗੀਆਂ ਆ।
ਠੀਕ ਆ।
ਜਿਹੜਾ ਕੰਪਨੀ ਨੇ ਲਿਖਿਆ ਲੁਖਿਆ, ਜਿਹੜਾ ਵੀ ਕੁਛ ਕਰਿਆ ਵਾ, ਸਾਰਾ ਕੁਝ ਨਾਲ ਦਾ ਰਿੰਬਾਂ ਦੇ ਵਿੱਚ ਵੀ। ਨਾਲ ਦੇ ਟਾਇਰ ਆ, ਪਹਿਲੀ ਪਾਰਟੀ ਦਾ, ਕਿਤੇ ਕੋਈ ਕਲਮ ਨਹੀਂ ਮਿਲੂ ਟਰੈਕਟਰ।
ਠੀਕ ਆ, ਲੈ ਮਿੱਤਰੋ, ਚੱਕ ਲਓ ਆਹ ਤਾਂ ਟਰੈਕਟਰ ਜਿਹਨੂੰ ਚਾਹੀਦਾ ਨਾ, ਛੋਟੇ ਟਰੈਕਟਰ ਆ, 265।
ਨਟ ਬਾਈ 21 ਮਾਡਲ ਦੇ ਇਹੋ ਜਿਹੇ ਮਿਲਦੇ ਨਹੀਂ, ਨਹੀਂ।
ਸਹੀ ਗੱਲ ਆ, ਬਹੁਤ ਘੱਟ ਮਿਲਦੇ, ਨਹੀਂ ਤਾਂ ਇੱਥੇ ਜਰ ਪਾਈ ਪਈ ਹੁੰਦੀ ਆ ਨਟਾਂ ਨੂੰ। ਤੇ ਇਹਦੀ ਡਿਮਾਂਡ ਕੀ ਹੈਗੀ?
ਇਹ ਵੀਰੇ ਆਪਾਂ 4,15,000 ਦਾ ਟਰੈਕਟਰ ਦੇ ਦਿਆਂਗੇ।
4,15,000 ਰੁਪਏ ਦਾ।
ਉਹ ਵੀਰ ਨਾ ਫੋਨ ਲਾਉਣ ਜਿਹੜੇ ਕਹਿਣਗੇ ਵੀ ਇਦੂੰ ਘੱਟ ਜਾਊਗਾ, ਇੰਨੇ ਪੈਸੇ ਦਾ ਦੇਣਾ ਹੀ ਆ।
ਇੰਨੇ ਦਾ ਦੇਣਾ ਹੀ ਆ, ਇਹਦਾ ਕੋਕਾ ਯਾਰ ਕਹਿੰਦੀ ਹੀਰਾ ਇੱਕ ਤਰ੍ਹਾਂ ਦਾ। ਠੀਕ ਆ, ਲੈ ਮਿੱਤਰੋ, ਫੋਨ ਚੱਕ ਲਓ। ਤੇ ਇੱਧਰ ਆ ਗਿਆ 724, ਇਹ ਉਹਦੇ ਨਾਲੋਂ ਛੋਟਾ ਆ ਗਿਆ ਨਾ ਹੈ?
ਇਹਦੇ ਬਿੱਲ ਵੀ ਕਟਾ ਦੇ ਆਪਾਂ ਬੰਦੇ ਦੇ ਨਾਂ ਦੇ, 21 ਮਾਡਲ ਟਰੈਕਟਰ।
ਠੀਕ ਆ, ਇਹਦੇ ਬਿੱਲ ਹਜੇ ਰਹਿੰਦੇ ਨੇ?
ਹਾਂ, ਕਟਵਾਏ ਨਹੀਂ, ਪਾਰਟੀ ਦੇ ਕਟਵਾ ਦਿਆਂਗੇ, ਚੱਲਿਆ ਬਹੁਤ ਘੱਟ ਹੈ ਇਹ ਵੀ ਟਰੈਕਟਰ।
ਠੀਕ ਆ। ਇਹ 724 ਜਿਹੜੇ ਪਹਿਲਾਂ ਛੋਟਾ ਆ ਗਿਆ, ਦੋ ਸਿਲੰਡਰ ਚ ਆ ਕਿ ਤਿੰਨ ਚ?
ਏਜੰਸੀ ਦੇ ਨਿਕਲਿਆ ਵਾ ਇਹ।
ਠੀਕ ਆ, ਦੋ ਸਿਲੰਡਰ ਚ ਆ।
ਹਾਂਜੀ।
ਠੀਕ ਆ, ਲੈ ਸੱਜਣੋ, 44 ਦੀ ਸੋਚ 724 ਟਰੈਕਟਰ। ਇਹਦੀ ਡਿਮਾਂਡ ਆ?
ਡਿਮਾਂਡ ਇਹ ਕੁਛ ਮਰਜ਼ੀ ਮੰਗੀ ਹੈ ਵੀ, ਆਪਾਂ 3,40,000 ਦਾ ਦੇਵਾਂਗੇ।
3,40,000 ਦਾ ਦੇਣੀ ਦੇਣਾ। ਠੀਕ ਆ, ਲੈ ਮਿੱਤਰੋ, ਇਹਦਾ ਜਮਾ ਨਵਾਂ ਟਰੈਕਟਰ ਆ, ਤੁਹਾਡੇ ਨਾਂ ਹੀ ਹੋਊ ਪਹਿਲੇ ਨਾਂ, ਜਿਹੜੇ ਵੀਰ ਨੇ ਲੈਣਾ ਫਸਟ ਓਨਰ ਨਾ ਉਹੀ ਹੋਊ। ਜਮਾ ਕੋਕਾ ਟਰੈਕਟਰ ਹੈਗਾ ਤੇ ਲੈ ਜਾਓ ਖਰੀਦ ਕੇ ਨਾ। ਤੇ ਇੱਧਰ ਸੋਨਾਲੀਕਾ 60 ਦਾ ਇੱਕ ਹੋਰ ਖੜਾ ਹੈਗਾ, ਇਹਦਾ ਕੋਈ ਫਰਕ ਆ ਉਹਦੇ?
ਮਾਨਸਾ ਨੰਬਰ ਆ ਵੀਰੇ।
ਠੀਕ ਆ।
21 ਮਾਡਲ ਹੈ, ਸਪੀਡਾਂ ਵਾਲਾ ਇਹ ਵੀ ਟਰੈਕਟਰ।
ਉਹਦੇ ਨਾਲ ਦਾ ਹੀ ਆ?
ਹਾਂ, ਹੈ ਉਹਦੇ ਨਾਲ ਦੇ, ਉਹਦੇ ਸਾਈਡ ਕਲੱਚ ਆ ਗਿਆ, ਇਹਦੇ ਸਾਈਡ ਕਲੱਚ ਨਹੀਂ ਹੈਗਾ।
ਅੱਛਾ, ਇਹਦੇ ਸਾਈਡ ਕਲੱਚ ਨਹੀਂ ਹੈਗਾ।
ਹਾਂ, ਇਹ ਦੇ ਦਿਆਂਗੇ ਆਪਾਂ 6,40,000।
6,40,000 ਰੁਪਏ ਦਾ।
ਹਾਂਜੀ।
ਠੀਕ ਆ, ਇਹ ਮਤਲਬ ਕਿ ਇਹਦੇ ਸਾਈਡ ਕਲੱਚ ਹੈ ਨਹੀਂ ਤੇ ਉਹ ਟਰੈਕਟਰ ਦੇ ਜਿਹੜਾ ਸਾਈਡ ਕਲੱਚ ਹੈਗਾ ਗਾ।
ਇਕੱਲੇ ਦੇ ਸਾਈਡ ਕਲੱਚ।
ਇਹਦੇ ਐਸੇ ਕਲੱਚ ਤੋਂ ਗੇਅਰ ਪੈਂਦਾ।
ਵੀ 21 ਹੋਈ ਆ।
ਮਾਡਲ ਇਹ ਵੀ ਇੱਕੋ ਹੀ ਆ। ਤੇ ਇਹ ਛੱਡਣਾ ਕਿੰਨੇ ਦਾ ਆਪਾਂ ਨੇ?
ਇਹ 640 ਦਾ।
6,40,000 ਰੁਪਏ ਦਾ ਮਿੱਤਰੋ ਸੋਨਾਲੀਕਾ ਨਾ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵੇਂ ਟਰੈਕਟਰ ਨੇ, ਸ਼ੋਰੂਮ ਕੰਡੀਸ਼ਨ ਦਾ, ਜਿਹੜਾ ਮਰਜ਼ੀ ਟਰੈਕਟਰ ਆ ਕੇ ਚੱਕ ਲਓ ਨਾ।
ਆਹ 22 ਮਾਡਲ ਆ ਵੀਰੇ, ਬੈਂਡੀ ਬੁੰਡੀ ਨੂੰ ਵੀ ਨਹੀਂ ਪਤਾ ਲੱਗਿਆ ਟਰੈਕਟਰ। ਓਰੀਜਨਲ ਹੀ 150 ਘੰਟਾ ਚੱਲਿਆ ਵਾ 22 ਮਾਡਲ 800।
ਠੀਕ ਆ, ਤਾਂ ਇਹ ਸੋਰਾ ਦਾ ਮਾੜਾ ਮੋਟਾ ਜਿਹਾ ਆਇਆ ਨਾ।
ਹਾਂ, 22।
ਮਤਲਬ ਖੁੱਲ ਕੇ ਚੱਲਿਆ ਨਹੀਂ ਹੋਇਆ ਨਾ।
ਨਾ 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 ਵੀਰੇ।
ਠੀਕ ਆ, ਇਹਦੇ ਵੀ ਟਾਇਰ ਵਗੈਰਾ ਫਿਰ ਨਾਲ ਦੀ ਨੇ ਸਾਰਾ?
ਨਾਲ ਦੇ ਵੀਰੇ, ਕਿਤੇ ਵੀ ਬਾਕੀ ਹੋਰ ਆ, ਬੰਦਾ ਆ ਕੇ ਸਾਬਤ ਕਰ ਦੇ, ਕਲਮ ਲੱਗੀ, ਆਪਣੀ ਗਾਰੰਟੀ ਹੋਊ ਆ।
ਠੀਕ ਆ, ਆਹ ਟਰੈਕਟਰ ਦੀ ਮਾਡਲ ਇਹ 23 ਆ?
ਨਾ ਨਾ, 22।
22 ਮਾਡਲ ਆ। ਤੇ ਡਿਮਾਂਡ ਇਹਦੀ?
ਡਿਮਾਂਡ ਆ ਇਹ ਮੰਗੀ ਕੁਛ ਮਾਰੀ, 755 ਦਾ ਦੇ ਦਿਆਂਗੇ ਬਈ।
7,55,000 ਦਾ, 16 ਦੇ ਟਾਇਰਾਂ 'ਚ।
16 ਦੇ ਟਾਇਰਾਂ।
ਠੀਕ ਆ, ਇਹ 3 ਸਪੀਡ 'ਚ ਆ?
ਹਾਂ, 3।
ਸਾਈਡ ਗੇਅਰ 'ਚ। ਲੈ ਮਿੱਤਰੋ, 3 ਸਪੀਡ 'ਚ ਹੈਗਾ ਤੇ 22 ਮਾਡਲ ਆ ਤੇ ਰੇਟ ਤੁਹਾਨੂੰ ਦੱਸਤਾ।
ਪੈਰ ਪੂਰ ਦਾ ਇਹਨਾਂ ਦਾ ਉਵੇਂ ਹੀ ਪਿਆ ਬਾਈ, ਨਹੀਂ ਕੋਰਾਂ ਨਿਕਲ ਜਾਂਦੀਆਂ ਰੇਟ।
ਠੀਕ ਆ, ਲੈ ਸੱਜਣੋ ਦੇਖ ਲਓ, ਚੈੱਕ ਕਰ ਲਓ ਟਰੈਕਟਰ। ਆਹ ਦੇਖੋ ਪਾਇਦਾਨ ਵਗੈਰਾ ਨਾ ਉਵੇਂ ਪਿਆ। 3 ਸਪੀਡ ਦੇ ਵਿੱਚ ਟਰੈਕਟਰ ਚੱਲਿਆ ਕਿੰਨਾ ਕੁ ਹੋਏਗਾ ਟਰੈਕਟਰ?
150 ਘੰਟੇ ਹੀ ਆ ਬਾਈ।
150 ਘੰਟਾ ਚੱਲਿਆ ਹੋਇਆ ਬਈ। ਤੇ ਚੱਕ ਲਓ ਜਿਹੜੇ ਵੀਰ ਨੇ ਚੱਕਣਾ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਤੇ ਇੱਧਰ ਆ ਗਿਆ AC।
Punjab number ਆ ਵੀਰੇ ਇਹ ਵੀ।
ਠੀਕ ਹੈ।
16 ਮਾਡਲ ਆ ਟਰੈਕਟਰ।
16 ਮਾਡਲ।
ਕੰਡੀਸ਼ਨ ਪਈ ਆ ਟਰੈਕਟਰ ਦੀ, ਜੇ ਕਈ ਵਾਰੀ ਕਿਸੇ ਬੰਦੇ ਨੇ ਕੰਮ ਵਾਲੇ ਨੇ ਲੈਣਾ ਹੋਵੇ ਨਾ, ਸਾਰਾ ਕੁਝ ਨਾਲ ਹੀ ਐਵੇਂ ਜੁੱਕਰੀ ਦੇ ਦੇਂਗੇ ਆਪਾਂ।
50 ਦਾ।
BKT ਦੇ ਟਾਇਰ ਨੇ ਬਹੁਤ ਚੰਗੇ।
BKT, ਠੀਕ ਆ। ਆ ਮੂਹਰਲੇ ਨਾਲ ਦੇ ਆ?
ਮੂਹਰਲੇ ਨਾਲ ਦੇ, ਪਿਛਲੇ ਬੰਦੇ ਨੇ ਬਸ ਧੱਕੇ ਨਾਲ ਹੀ BKT ਦੇ ਪਵਾ ਲਏ।
ਠੀਕ ਆ। ਟਰੈਕਟਰ ਇਹ ਵੀ ਚੱਲਿਆ ਬਹੁਤ ਘੱਟ ਹੈ ਨਾ?
ਹਾਂ।
ਕਿਹੜਾ ਮਾਡਲ ਦੱਸਿਆ?
ਮਾਡਲ 16 ਬਾਈ ਇਹ।
16 ਮਾਡਲ ਸੱਜਣੋ, 16 AC 50 ਦਾ ਨਾ ਜੀ?
550 ਇਹ।
550 ਹੈਗਾ। ਠੀਕ ਆ।
ਵੱਡਾ ਹੈਗਾ 450 ਨਾਲ।
450 ਨਾਲੋਂ ਵੱਡਾ ਆ ਗਿਆ ਇਹ। ਠੀਕ ਆ, ਤੇ ਇਹਦੀ ਮੁੱਲ ਵਾੜੀ?
ਮੁੱਲ ਵਾੜੀ ਇਹਦਾ ਮੁੱਲ ਤਾਂ ਆਪਾਂ 3.5 ਲੱਖ ਰੁਪਏ ਕਰਦੇ, 3.25 ਲੱਖ ਦਾ ਹਾਂ ਜਾਂ ਨਾ ਦੇਣਾ ਹੀ ਆ।
3.25 ਦਾ?
ਹਾਂ।
ਠੀਕ ਆ, ਤੇ ਇੱਧਰ ਆ ਗਿਆ ਫਾਰਮ ਟਰੈਕ 60 ਝੋਟਾ ਨਾ, T20 ਗੇਅਰਾਂ ਚ ਆ ਗਿਆ ਇਹ?
ਹਾਂ, ਇਹ T20 60 55 ਵਾਲੀ ਆ ਸਾਰਾ ਕੁਝ।
ਠੀਕ ਹੈ, ਇਹਦੇ 60 55 ਵਾਲਾ ਕੋਈ ਹੈ ਹੀ ਨਹੀਂ ਵਾਧ ਘਾਟ?
ਨਾ ਨਾ, ਉਹੀ।
ਠੀਕ ਆ, ਵਾ ਉਹਦੇ ਇੱਥੇ 60 55, ਇਹਦੇ ਇਕੱਲਾ 60 ਹੈਗਾ।
60।
ਠੀਕ ਆ, ਇਹ ਕਿਹੜਾ ਮਾਡਲ ਆ ਜੀ?
ਇਹ 18 ਮਾਡਲ ਆ ਬਾਈ।
18 ਮਾਡਲ ਵਾਲਾ ਵੀ ਦੋਸਤੋ।
ਜਿਆਦੇ ਨਵਾਂ ਬਾਈ ਆ ਚੀਜ਼ਾਂ ਤੋਂ ਨਹੀਂ ਬੰਦਾ ਰੰਗ ਰੁੰਗ ਕਹਿ ਦਿੰਦਾ, ਉਵੇਂ ਜੁੱਕਰ ਪਈਆਂ ਨੇ ਹਿੱਸੇ ਉਸੇ ਦੇ, ਪੈਰ ਪੂਰ ਦਾ ਨਾ ਰੇਟਰ ਸਾਰਾ।
ਜਮਾ A to Z original ਆ, ਮਾੜਾ ਮੋਟਾ ਜਿਵੇਂ ਇੱਥੋਂ ਚੜਨ ਵੇਲੇ ਰੰਗ ਲਿਖਿਆ।
ਹਾਂ, ਕਰਾਇਆ ਵੀ ਨਹੀਂ ਬਾਈ ਆਪਾਂ।
ਇਹ ਲਿਖਿਆ ਹੋਇਆ ਨਹੀਂ, ਟਰੈਕਟਰ ਉਵੇਂ ਜੁੱਕਰ ਪਿਆ ਸਾਰਾ। ਠੀਕ ਹੈ, ਇਹਦੀ ਮੁੱਲ ਵਾੜੀ?
ਮੁੱਲ ਵਾੜੀ ਇਹਦੇ ਵੀਰੇ ਮੁੱਲ ਤਾਂ 65,000 ਕਹੀ, 70 ਵੀ ਕਹੀ ਨਾ, 5.5 ਲੱਖ ਦਾ ਦੇਣਾ ਇਹ।
5.5 ਲੱਖ ਦਾ?
ਹਾਂਜੀ, ਹਾਂਜੀ।
ਠੀਕ ਆ, ਤੇ ਨਾ ਇੱਕ ਬਾਈ ਆਪਣੀ ਲੋਕੇਸ਼ਨ ਮੇਨ ਬੋਲ ਦੇ ਤੇ ਇੱਕ ਫੋਨ ਨੰਬਰ ਬੋਲ ਦੇ।
ਵੀਰੇ, ਮੇਰਾ ਨੰਬਰ ਹੈਗਾ 97811 60812 ਵੀਰੇ।
ਠੀਕ ਹੈ।
ਹਾਂ, ਦੂਜੇ ਬਾਈ ਦਾ ਆਪਣੇ ਦਾ 95015 84066।
ਠੀਕ, ਇਹ ਨੰਬਰਾਂ ਤੇ ਕੰਟੈਕਟ ਕਰ ਸਕਦਾ। ਬਾਕੀ ਮਿੱਤਰੋ ਸਕਰੀਨ ਦੇ ਉੱਤੇ ਚੱਲੀ ਜਾਂਦੇ।
ਕਿਸੇ ਬੰਦੇ ਨੇ ਆਉਣਾ ਹੰਡਿਆਏ ਸਟੈਂਡਰਡ ਚੌਂਕ ਆ ਕੇ ਫੋਨ ਲਾ ਲੇ ਤਾਂ।
ਤੇ ਇੱਕ ਬੰਦੇ ਕਹਿੰਦੇ ਹੁੰਦੇ ਨੇ ਆਪਾਂ ਨੂੰ ਬਈ ਲੋਨ ਹੋ ਜੂ ਟਰੈਕਟਰ ਤੇ?
ਲੋਨ ਕਰਵਾ ਦੇ ਵੀਰੇ, ਜਿਵੇਂ ਜਿਹੜੇ ਟਰੈਕਟਰ ਦੀ ਮੰਨ ਲਓ ਕਾਪੀ ਹਾਜ਼ਰ ਆਪਣੇ ਕੋਲ, ਉਹਦੇ ਲੋਨ ਕਰਵਾ ਦੇ, ਕੈਸ਼ ਦਾ ਟਰੈਕਟਰ ਹੁੰਦਾ।
ਠੀਕ ਹੈ, ਜਿਵੇਂ ਵਿੱਚ ਕੋਈ ਕਿਸਾਨ ਵੀਰ ਕਹਿ ਜਾਂਦਾ ਵੀ ਆਪਣੇ ਵਿੱਚ ਕਟਾਉਣਾ ਟਰੈਕਟਰ, ਉਹ ਵੀ ਹੋ ਜਾਊਗਾ? ਵੀ ਕਿਸੇ ਨੇ ਵਿੱਚ ਕਟਾ ਕੇ ਉੱਚਾ ਮਾਡਲ ਲੈਣਾ ਹੁੰਦਾ, ਉਹ ਵੀ ਹੋ ਜੂ। ਠੀਕ ਹੈ, ਸਾਰੀਆਂ ਸਹੂਲਤਾਂ ਨੇ।
ਹਾਂਜੀ।
ਠੀਕ ਆ, ਲੈ ਮਿੱਤਰੋ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਜਿਹੜਾ ਤੁਹਾਨੂੰ ਟਰੈਕਟਰ ਚਾਹੀਦਾ, ਨਵਾਂ ਚਾਹੀਦਾ ਜਮਾਂ, ਜਿਵੇਂ 23 ਮਾਡਲ ਖੜਾ, 22 ਮਾਡਲ ਖੜਾ, 21 ਮਾਡਲ ਟਰੈਕਟਰ ਖੜੇ ਨੇ, ਨੀਵੇਂ ਤੋਂ ਕਹਿੰਦੀ 24 ਮਾਡਲ ਤੱਕ ਤੁਹਾਨੂੰ ਹਰੇਕ ਟਰੈਕਟਰ ਮਿਲ ਜੂ। ਬਾਈ ਉਹਨਾਂ ਨਾਲ ਕੰਟੈਕਟ ਕਰ ਲਿਓ। ਪਿੰਡ ਹੰਡਿਆਇਆ ਨਾ ਜੀ?
ਪਿੰਡ ਹੰਡਿਆਇਆ।
ਹੰਡਿਆਇਆ। ਤੇ ਲੋਕੇਸ਼ਨ ਆ, ਤੁਹਾਨੂੰ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਕੰਟੈਕਟ ਕਰਕੇ ਕੋਈ ਵੀ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਤੇ ਮਿੱਤਰੋ, ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।